ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਥਾਣਾ ਥਰਮਲ ਦੀ ਪੁਲਿਸ ਦੇ ਵੱਲੋਂ ਬੀਤੇ ਦਿਨੀ ਬਠਿੰਡਾ ਦੇ ਬਰਨਾਲਾ ਰੋਡ ਤੋਂ ਚੋਰੀ ਹੋਏ ਇੱਕ ਟਰੈਕਟਰ ਦੇ ਮਾਮਲੇ ਦੇ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਤੋਂ ਟਰੈਕਟਰ ਦਾ ਕੁਝ ਸਾਮਾਨ ਵੀ ਬਰਾਮਦ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਥਰਮਲ ਮੁਖੀ ਨੇ ਦੱਸਿਆ ਕਿ ਬੀਤੇ ਦਿਨੀ ਬਰਨਾਲਾ ਰੋਡ ਤੋਂ ਰਾਤ ਸਮੇਂ ਇੱਕ ਆਈਸਰ ਟਰੈਕਟਰ ਨੂੰ ਚੋਰੀ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ ਤਲਵੰਡੀ ਸਾਬੋ ਤੋਂ ਇੱਕ ਕਬਾੜ ਦਾ ਕੰਮ ਕਰਨ ਵਾਲੇ ਵਿਅਕਤੀ ਦੇ ਕੋਲੋਂ ਇਸ ਟਰੈਕਟਰ ਦਾ ਸਮਾਨ ਬਰਾਮਦ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਟਰੈਕਟਰ ਨੂੰ ਚੋਰੀ ਕਰਨ ਵਾਲੇ ਵਿਅਕਤੀ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ ਅਤੇ ਇਸ ਤੇ ਹੁਣ ਅਗਲੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਬਰਾਮਦ ਕੀਤੇ ਗਏ ਸਮਾਨ ਦੀਆਂ ਤਸਵੀਰਾਂ, ਜੋ ਕਿ ਪੁਲਿਸ ਦੇ ਵੱਲੋਂ ਇਸ ਚੋਰ ਦੇ ਕੋਲੋਂ ਬਰਾਮਦ ਕਰਵਾਈਆਂ ਗਈਆਂ ਹਨ ਅਤੇ ਹੁਣ ਇਸ ਨੂੰ ਰਿਮਾਂਡ ਤੇ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰਾ ਮਾਮਲਾ ਸੁਣਦੇ ਹਾਂ ਥਾਣਾ ਮੁਖੀ ਥਰਮਲ ਤੋਂ ਹੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ। ਮੈਂ ਬਰਨਾਲਾ ਬਾਈਪਾਸ ਰੋਡ ਤੇ ਸਰੀਏ ਸੀਮੈਂਟ ਦਾ ਕੰਮ ਕਰਦੇ ਹਾਂ, ਅ, ਮਾਤਾ ਜੀਵੀ ਨਗਰ ਗੇਟ ਦੇ ਬਿਲਕੁਲ ਨਾਲ। ਮਾਲ ਦੀ ਢੋਆ ਢੋਆਈ ਲਈ ਅਸੀਂ ਆਪਣੀ ਦੁਕਾਨ ਤੇ ਦੋ ਟਰੈਕਟਰ ਟਰੋਲੀਆਂ ਰੱਖੀਆਂ ਹੋਈਆਂ, ਜਿਹਦੇ ਵਿੱਚੋਂ ਕੋਈ ਸਤਾਈ ਅਠਾਈ ਦੀ ਰਾਤ ਨੂੰ ਤਕਰੀਬਨ ਇੱਕ ਵਜੇ ਦੇ ਕਰੀਬ ਇੱਕ ਟਰੈਕਟਰ ਸਾਡੀ ਦੁਕਾਨ ਦੇ ਬਾਹਰ ਲੋਕ ਲਗਾ ਕੇ ਖੜਾ ਸੀ, ਜਿਹਦੇ ਚੋਂ ਇੱਕ ਬੰਦਾ ਆਇਆ, ਟਰੈਕਟਰ ਦਾ ਲੋਕ ਤੋੜ ਕੇ ਉਹਨੂੰ ਚੋਰੀ ਕਰਕੇ ਲੈ ਗਿਆ, ਜਿਹਦੇ ਵਿੱਚ ਬੰਦਾ ਆਪਦਾ ਹੈਂਡਲ ਵਗੈਰਾ ਸਭ ਕੁਝ ਇਕਵਿਪਮੈਂਟ ਨਾਲ ਲੈ ਕੇ ਆਇਆ ਸੀਗਾ। ਇੱਥੋਂ ਤੱਕ ਕਿ ਬੰਦਾ ਆਪਦੇ ਥੈਲੇ ਦੇ ਵਿੱਚ ਡੀਜ਼ਲ ਦੀਆਂ ਬੋਤਲਾਂ ਵੀ ਲੈ ਕੇ ਆਇਆ ਸੀਗਾ। ਜਾਂਚ ਪੜਤਾਲ ਤੋਂ ਜਿੱਥੋਂ ਪਤਾ ਲੱਗਿਆ ਵੀ ਉਹ ਬੰਦਾ ਕਈ ਦਿਨਾਂ ਤੋਂ ਇਸ ਕੰਮ ਦੀ ਰੇਕੀ ਕਰ ਰਿਹਾ ਸੀ, ਜਿਹਦੇ ਨਾਲ ਕਿ ਇੱਕ ਕੋਈ ਸਕ੍ਰੈਪ ਵਾਲਾ ਵੀ ਉਹਦੇ ਨਾਲ ਮਿਲਿਆ ਹੋਇਆ ਸੀਗਾ ਉਹ ਬੰਦਾ ਪੁਲਿਸ ਪਾਰਟੀ ਦੇ ਦੱਸਣ ਦੇ ਮੁਤਾਬਕ ਉਹ ਬੰਦਾ ਇੱਥੋਂ ਟਰੈਕਟਰ ਚੋਰੀ ਕਰਕੇ ਤਲਵੰਡੀ ਸਾਬੋ ਲੈ ਗਿਆ, ਜਿੱਥੇ ਕਿ ਉਹਨਾਂ ਨੇ ਟਰੈਕਟਰ ਦੀ ਸਕ੍ਰੈਪ ਕਰਕੇ ਉਹਨੂੰ ਕਬਾੜ ਦੇ ਵਿੱਚ ਵੇਚ ਦਿੱਤਾ।
ਜੀ।
ਮਿਤੀ ਸਤਾਈ ਅਠਾਈ ਅੱਠ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਸਾਡੇ ਇੱਥੇ ਰੋਜ਼ ਗਾਰਡਨ ਦੇ ਅੱਗੇ ਬਰਨਾਲਾ ਰੋਡ ਤੋਂ ਮਹਾਂਵੀਰ ਸੇਲ ਦੀ ਜਿਹੜੀ ਦੁਕਾਨ ਸੀ ਸੀਮੈਂਟ ਸਰੀਏ ਦੀ, ਉੱਥੋਂ ਇੱਕ ਆਸ਼ਾ ਟਰੈਕਟਰ ਸਮੇਤ ਟਰਾਲੀ ਚੋਰੀ ਹੋਇਆ ਸੀ ਤੇ ਉਹਦੇ ਰਿਗਾਰਡਿੰਗ ਅਸੀਂ ਮੁਕੱਦਮਾ ਨੰਬਰ ਪੈਂਹਠ ਮਿਤੀ ਇਕੱਤੀ ਅੱਠ ਚੌਵੀ ਦਰਜ ਰਜਿਸਟਰ ਕੀਤਾ ਸੀਗਾ। ਉਹਦੇ ਸੰਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਕੱਲ੍ਹ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇੱਕ ਤਾਂ ਸੀਗਾ ਮਨਪ੍ਰੀਤ ਅਲੀਸ ਮੰਨੂ, ਜਿਹਨੇ ਟਰੈਕਟਰ ਇੱਥੋਂ ਚੋਰੀ ਕੀਤਾ ਸੀਗਾ ਤੇ ਜਿੱਥੇ ਜਾ ਕੇ ਠੱਲਿਆ ਸੀਗਾ, ਜਿਹਦੇ ਘਰੇ ਤਲਵੰਡੀ ਸਾਬੋ ਦਾ ਰਮਨੀਤ ਸਿੰਘ, ਦੂਜਾ ਦੋਸ਼ੀ ਰਮਨੀਤ ਸਿੰਘ ਤੇ ਤਲਵੰਡੀ ਸਾਬੋ ਤੇ ਉੱਥੇ ਠੱਲਿਆ ਸੀਗਾ ਤੇ ਦੋਨਾਂ ਨੂੰ ਅਸੀਂ ਕੱਲ੍ਹ ਗ੍ਰਿਫਤਾਰ ਕੀਤਾ।
ਤੇ ਸਰ, ਇਹਨਾਂ ਕੋਲ ਕੀ ਬਰਾਮਦ ਹੋਇਆ ਜੀ?
ਜਿਹੜਾ ਆਸ਼ਾ ਟਰੈਕ- ਟਰੈਕਟਰ ਸੀ, ਜਿਵੇਂ ਅਠਾਈ ਤਰੀਕ ਨੂੰ ਇਹਨਾਂ ਨੇ ਉੱਥੇ ਠੱਲਿਆ ਜਾ ਕੇ ਮਨਪ੍ਰੀਤ ਸਿੰਘ ਨੇ ਰਮਨੀਤ ਸਿੰਘ ਦੇ, ਤੇ ਉਸੇ ਦਿਨ ਇਹਨਾਂ ਨੇ ਉਹਨੂੰ ਗੈਸ ਕਟਰ ਦੀ ਮਦਦ ਨਾਲ ਸਿਲੰਡਰ ਨਾਲ ਵੱਢਤਾ ਤੇ ਉਹਦਾ ਸਕ੍ਰੈਪ ਬਣਾਤਾ।
ਤੇ ਉੱਥੋਂ ਅਸੀਂ ਰਿਕਵਰ ਕੀਤਾ ਆਸ਼ੇ ਟਰੈਕਟਰ ਦੇ ਚਾਰ ਟਾਇਰ ਤੇ ਟਰਾਲੀ ਦੇ ਦੋ ਟਾਇਰ ਸਮੇਤ ਰਿਮ ਤੇ ਗੈਸ ਕਟਰ, ਜਿਹਦੇ ਨਾਲ ਇਹਨਾਂ ਨੇ ਵੱਢ ਕੇ ਉਹਨੂੰ ਸਕ੍ਰੈਪ ਬਣਾਇਆ ਸੀ, ਤੇ ਸਿਲੰਡਰ ਤੇ ਇੱਕ ਟਰੈਕਟਰ ਦੀ ਸੀਟ, ਇਹ ਅਸੀਂ ਰਿਕਵਰ ਕੀਤਾ।
ਤੇ ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮੇ ਵਗੈਰਾ ਦਰਜ ਹੈ ਜੀ ਜਾਂ ਪਹਿਲਾਂ ਵੀ ਕੋਈ ਇਹਦਾ ਨਾਮ ਹੋਵੇ ਕ੍ਰਿਮੀਨਲ ਦੇ ਵਿੱਚ ਜੀ?
ਹਾਂ, ਜਿਹੜਾ ਮਨਪ੍ਰੀਤ ਸਿੰਘ ਅਲੀਸ ਮੰਨੂ ਆ, ਜਿਹਨੇ ਇੱਥੋਂ ਚੋਰੀ ਕਰਕੇ ਉੱਥੇ ਲੈ ਗਿਆ ਸੀਗਾ ਤਲਵੰਡੀ ਸਾਬੋ, ਉਹ 'ਤੇ ਪਹਿਲਾਂ ਚਾਰ ਪਰਚੇ ਦਰਜ ਆ ਚੋਰੀ ਦੇ ਤੇ ਚੋਰੀ ਦੇ ਸਮਾਨ ਖਰੀਦਣ ਦੇ। ਤੇ ਜਿਹੜਾ ਰਵਨੀਤ ਸਿੰਘ ਆ, ਉਹ 'ਤੇ ਪਹਿਲਾਂ ਇੱਕ ਪਰਚਾ ਦਰਜ ਆ।
ਕਿੰਨੀ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਇਹਨਾਂ ਦੀ ਉਮਰ ਕਰੀਬ ਮਨਪ੍ਰੀਤ ਸਿੰਘ ਦੀ ਇੱਕੀ ਸਾਲ ਆ ਤੇ ਰਵਨੀਤ ਸਿੰਘ ਦੀ ਛੱਬੀ ਸਾਲ।
ਕੀ ਕੰਮ ਕਰਦੇ ਆ ਪਹਿਲਾਂ ਮੈਂ ਤੇ ਇਹੀ?
ਜਿਹੜਾ ਜਿਹੜਾ ਮਨਪ੍ਰੀਤ ਸਿੰਘ ਆ, ਇਹਦਾ ਰੰਗ ਵਗੈਰਾ ਦਾ ਕੰਮ ਕਰਦਾ, ਤੇ ਜਿਹੜਾ ਤਲਵੰਡੀ ਸਾਬੋ ਵਾਲਾ ਰਵਨੀਤ ਸਿੰਘ ਆ, ਤੇ ਇਹਦੇ ਪਹਿਲਾਂ ਪਿਤਾ ਦੀ ਵੀ ਕਬਾੜੀਏ ਦੀ ਸੀ ਦੁਕਾਨ ਉੱਥੇ ਤਲਵੰਡੀ ਸਾਬੋ ਦੇ ਘਰ ਦੇ ਨਾਲ ਹੀ, ਤੇ ਇਹ ਵੀ ਹੁਣ ਬਸ ਉਸੇ ਕਬਾੜ ਵਗੈਰਾ ਦੇ ਕੰਮ ਕਰਦੇ।
ਤੇ ਸਰ, ਇਹਨਾਂ ਦੇ ਹੁਣ ਬ- ਬਣਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹਨਾਂ ਤੇ ਹੁਣ ਮੁਕੱਦਮੇ ਦੇ ਵਿੱਚ ਜੋ ਸਮਾਨ ਮਿਲਿਆ ਚੋਰੀ ਦਾ, ਇਹਨਾਂ ਤੋਂ ਜਿੰਨਾ ਕੁ ਰਿਕਵਰ ਹੋਇਆ, ਉਹਦੇ ਰਿਗਾਰਡਿੰਗ ਤਿੰਨ ਸੌ ਸਤਾਰਾਂ ਦੋ ਤੇ ਤਿੰਨ ਸੌ ਸਤਾਰਾਂ ਚਾਰ ਬੀ ਐਨ ਐਸ ਦਾ ਵਾਧਾ ਕੀਤਾ ਗਿਆ, ਤੇ ਜਿਹੜਾ ਇਹਨਾਂ ਨੇ ਉਹਨੂੰ ਖੁਰਦਬੁਰਦ ਕਰਤਾ ਤੇ ਸਕ੍ਰੈਪ ਬਣਾ ਕੇ ਅੱਗੇ ਵੇਚਦਾ, ਉਹਦੇ ਰਿਗਾਰਡਿੰਗ ਦੋ ਸੌ ਅਠੱਤੀ ਬੀ ਐਨ ਐਸ ਦਾ ਵਾਧਾ ਕੀਤਾ ਗਿਆ, ਤੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਸਖਤੀ ਨਾਲ ਕੀਤੀ ਜਾ ਰਹੀ ਹੈ।
ਸਰ, ਕਿੰਨੇ ਦਿਨ ਰਿਮਾਂਡ ਤੇ ਹੈ ਜੀ ਇਹ?
ਦੋ ਦਿਨ ਦੇ ਰਿਮਾਂਡ ਤੇ ਸਾਡੇ ਕੋਲ।
ਤੇ ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈ ਜੀ?
ਨਹੀਂ, ਨਸ਼ੇ ਦੇ ਆਦੀ ਹੈ ਨਹੀਂ ਫਿਲਹਾਲ, ਕੋਈ ਇੱਦਾਂ ਦੀ ਗੱਲ ਨਹੀਂ ਸਾਹਮਣੇ ਆਈ ਫਿਲਹਾਲ ਨਹੀਂ ਸਾਹਮਣੇ।